ਹਾਂਜੀ ਰਾਜਨ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਕਰ।
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਜ਼ਿਲ੍ਹਾ ਹੈੱਡਕੁਆਟਰ ਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਅਸੀਂ ਜਿਹੜੀ ਪੰਜਾਬ ਸਰਕਾਰ ਦੀ ਕਿਸਾਨ ਮਾਰੂ ਲੈਂਡ ਪੂਲਿੰਗ ਪਾਲਿਸੀ ਹੈ, ਉਹਨੂੰ ਬੰਦ ਕਰਨ ਤੇ ਰੋਕਣ ਵਾਸਤੇ ਤੇ ਖਤਮ ਕਰਨ ਵਾਸਤੇ ਮੈਮੋਰੈਂਡਮ ਦਿੱਤਾ ਹੈ, ਜਿਹੜਾ ਗਵਰਨਰ ਸਾਹਿਬ ਤੱਕ ਪਹੁੰਚਦਾ ਕਰਨ ਵਾਸਤੇ ਕੀਤਾ। ਇਸ ਮੈਮੋਰੈਂਡਮ 'ਚ ਕੋਈ ਵੀ ਪੰਜਾਬ ਨੂੰ ਫਾਇਦਾ ਜਿਹੜਾ ਹੈ, ਮੈਮੋਰੈਂਡਮ 'ਚ ਅਸੀਂ ਲਿਖਿਆ, ਜਿਹੜੀ ਪਾਲਿਸੀ ਬਣਾਈ ਹੈ, ਪੰਜਾਬ ਨੂੰ ਇਹਦਾ ਕੋਈ ਫਾਇਦਾ ਨਹੀਂ। ਜਿਹੜੀ ਪੰਜਾਬ ਦੀ ਜ਼ਮੀਨ ਹੈ ਤੇ ਜਿਹੜੇ ਪੰਜਾਬ ਦਾ ਕਿਸਾਨ ਹੈ, ਉਹ ਬਿਲਕੁਲ ਬੇਰੋਜ਼ਗਾਰ, ਬੇਘਰ ਤੇ ਬੇਅਰਥ ਹੋ ਜਾਊਗਾ। 50,000 ਏਕੜ ਜ਼ਮੀਨ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਅਕਵਾਇਰ ਕਰਕੇ ਜਾਂ ਲੋਕਾਂ ਤੋਂ ਲੈਂਡ ਪੂਲਿੰਗ ਸਕੀਮ 'ਚ ਲੈਣਾ ਚਾਹੁੰਦੀ ਹੈ, ਉਹਦੇ ਨਾਲ ਕੰਕਰੀਟ ਦਾ ਸਟਰਕਚਰ ਸਾਰੇ ਸੂਬੇ 'ਚ ਖੜਾ ਹੋ ਜਾਊਗਾ ਤੇ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਵੀ ਇਹ ਮੰਗ ਕੀਤੀ ਕਿਹਨੇ ਹੈ। ਦੂਜੀ ਗੱਲ, ਜਿਹੜਾ ਕਿਸਾਨ ਹੈ ਤੇ ਪੰਜਾਬ ਹੈ, ਇਹ ਕਿਸਾਨ ਦਾ ਸਟੇਟ ਹੈ। 80,000 ਕਰੋੜ ਰੁਪਈਆ ਸਾਲਾਨਾ ਕਿਸਾਨੀ ਤੋਂ ਆਮਦਨ ਜਨਰੇਟ ਹੁੰਦੀ ਹੈ, ਜਿਹਦੇ ਨਾਲ ਪੂਰੇ ਸੂਬੇ ਦੀ ਆਰਥਿਕ ਵਿਵਸਥਾ ਚੱਲਦੀ ਹੈ। ਆਰਥਿਕ ਵਿਵਸਥਾ ਦੇ ਨਾਲ ਹਰ ਤਰ੍ਹਾਂ ਦਾ ਕਾਰੋਬਾਰ ਚੱਲਦਾ ਹੈ। ਕਿਸਾਨੀ ਤੋਂ ਇਲਾਵਾ ਜੋ ਵੀ ਕਾਰੋਬਾਰ, ਉਹ ਸਾਰਾ ਪੰਜਾਬ ਦਾ ਚੱਲਦਾ ਹੈ, ਉਹ ਸਾਰਾ ਤਹਿਸ ਨਹਿਸ ਹੋ ਜਾਊਗਾ। ਇਸ ਤੋਂ ਇਲਾਵਾ ਜਿਹੜੀ ਸਕੀਮ ਲਿਆਂਦੀ ਗਈ ਹੈ, ਉਹਦੇ ਵਿੱਚ ਜਿਹੜੀ ਮੌਜੂਦਾ ਸਰਕਾਰ, ਉਹਨਾਂ ਨੇ ਕਿਹਾ ਵੀ ਜੇ ਇੱਕ ਕਿੱਲੇ ਮਗਰ ਅਸੀਂ 1000 ਗਜ ਰਿਹਾਇਸ਼ੀ, 200 ਗਜ ਅਸੀਂ ਉਹਨਾਂ ਨੂੰ ਜਿਹੜੀ ਕਮਰਸ਼ੀਅਲ ਜਗ੍ਹਾ ਦੇਵਾਂਗੇ, ਤਾਂ ਟੋਟਲ 1200 ਗਜ ਕਿੱਲੇ ਮਗਰ ਬਣਦੀ ਹੈ।
1200। 3600 ਆਪ ਰੱਖਣਗੇ।
ਉਦੋਂ ਬਗੈਰ ਜਿਹੜੀ ਮੰਨ ਲਓ ਕਿਸੇ ਜ਼ਿਮੀਂਦਾਰ ਕੋਲੇ 50 ਕਿੱਲੇ ਜ਼ਮੀਨ ਹੈ, ਤਾਂ ਉਹਨੂੰ 50,000 ਗਜ ਤਾਂ ਰਿਹਾਇਸ਼ੀ ਤੇ 5-10,000 ਗਜ ਉਹਨੂੰ ਕਮਰਸ਼ੀਅਲ ਮਿਲਣੀ ਹੈ। ਪਰ ਕਿੱਥੇ ਮਿਲਣੀ ਹੈ, ਕੌਣ ਦੇਊਗਾ, ਕੀ ਉਹਦਾ ਮੁੱਲਿਆਂਕਨ ਕੀਤਾ ਹੈ? ਜਿਹੜੇ ਬੰਦਿਆਂ ਨੂੰ ਮੌਜੂਦਾ ਸਰਕਾਰ ਆਪਦੇ ਲਾਹੇ ਲੈਣ ਵਾਸਤੇ, ਕਰਪਸ਼ਨ ਕਰਨ ਵਾਸਤੇ, ਆਪਦੇ ਜਿਹੜੇ ਦੋਸਤਾਂ ਮਿੱਤਰਾਂ ਨੂੰ ਅੱਜ ਅਕੋਮੋਡੇਟ ਕਰਕੇ ਅਰਬਾਂ ਖਰਬਾਂ ਲੱਖਾਂ ਕਰੋੜਾਂ ਦੀ ਠੱਗੀ ਪੰਜਾਬ ਦੇ ਕਿਸਾਨ ਨਾਲ ਮਾਰਨਾ ਚਾਹੁੰਦਾ ਹੈ, ਉਹਨਾਂ ਬੰਦਿਆਂ ਨੂੰ ਫ੍ਰੀ ਆਫ ਕਾਸਟ ਤੇ ਲੈਂਡ ਹੈਂਡਓਵਰ ਕਰ ਰਹੇ ਹੈ। ਜਦੋਂ ਵੀ ਕਦੇ ਲੈਂਡ ਪਾਲਿਸੀਜ਼ ਦੀ ਸਕੀਮ ਬਣੀ ਹੈ, ਤਾਂ ਉਹਦੇ ਵਿੱਚ ਆਪਸ਼ਨ ਦਿੱਤੀ ਜਾਂਦੀ ਹੈ ਕਿ ਜੇ ਕਿਸਾਨ ਚਾਹੇ ਪੈਸਾ ਲੈ ਲੇ, ਚਾਹੇ ਉਹ ਜ਼ਮੀਨ ਲੈ ਲੇ। ਇਹ ਕੰਮ ਸਰਕਾਰ ਨੇ ਨਹੀਂ ਕੀਤਾ। ਉਸ ਤੋਂ ਇਲਾਵਾ ਜਿਹੜਾ ਜਨਰਲ ਹੁੰਦਾ ਹੈ, ਜਿਹੜੇ ਪਿੰਡਾਂ ਦੀਆਂ ਜ਼ਮੀਨਾਂ ਹੁੰਦੀਆਂ, ਉੱਥੋਂ ਦੇ ਜਿਹੜੇ ਕਿਸਾਨ ਹੁੰਦੇ ਆ ਜਾਂ ਆਮ ਨਾਗਰਿਕ ਹੁੰਦੇ ਆ, ਚਾਹੇ ਛੋਟਾ ਵੱਡਾ ਕਿਸਾਨ ਹੈ, ਉੱਥੋਂ ਦੇ ਕਿਸਾਨਾਂ ਰਾਹੀਂ ਰਾਏ ਕੀਤੀ ਜਾਂਦੀ ਹੈ, ਉੱਥੋਂ ਦੀ ਪੰਚਾਇਤ ਨੂੰ ਦੱਸਿਆ ਜਾਂਦਾ ਹੈ, ਪੰਚਾਇਤ ਉਹ ਤੇ ਰਾਏ ਕਰਦੀ ਹੈ, ਰਾਏ ਕਰਕੇ ਉਹ ਸਕੀਮ ਨੂੰ ਪਾਸ ਕਰਨਾ, ਨਹੀਂ ਕਰਨਾ, ਜਾਂ ਕੀ ਆਪਦੀਆਂ ਬਲਬਲੇ ਰੱਖਣੇ ਆ, ਉਹ ਵੀ ਕੋਈ ਇਸ ਚੀਜ਼ ਦੇ ਵਿੱਚ ਨਾਲ ਨਹੀਂ ਲਿਆਂਦਾ ਗਿਆ। ਸਭ ਕੁਝ ਇਗਨੋਰ ਕੀਤਾ ਗਿਆ। ਹੁਣ ਤੁਸੀਂ ਦੇਖੋ, ਗਮਾਡਾ ਨੇ 2005-6 ਦੇ ਵਿੱਚ ਜਿਹੜੇ ਆਪਦੇ ਫਲੈਟ ਵਾਸਤੇ ਜ਼ਮੀਨ ਐਕਵਾਇਰ ਕੀਤੀ ਸੀ ਤੇ 11-12 ਤੱਕ ਤਾਂ ਉਹਦਾ ਪੋਜੈਸ਼ਨ ਨਹੀਂ ਦਿੱਤਾ ਸੀ। ਜੇ 11-12 ਚ ਪੋਜੈਸ਼ਨ ਦੇਣ ਦੀ ਗੱਲ ਕੀਤੀ, ਅੱਜ ਤੱਕ ਹੈਂਡਓਵਰ ਉਹਨਾਂ ਕਿਸਾਨਾਂ ਨੂੰ ਨਹੀਂ ਕੀਤੇ, 20 ਸਾਲ ਤੋਂ ਉੱਤੇ ਹੋ ਗਏ। ਸਰਕਾਰ ਦੀ ਪਾਲਿਸੀ ਗਲਤ ਹੈ। ਦੂਜੀ ਗੱਲ, ਜਿਹੜੀ ਇਹ ਕਹਿੰਦੇ ਆ ਵੀ ਬੋਲੀ ਹੋਊਗੀ, ਬੋਲੀ ਰਾਹੀਂ ਦੇਣਗੇ, ਜਿਹੜਾ ਚੰਗਾ ਮਟੀਰੀਅਲ ਹੁੰਦਾ, ਚੰਗੇ ਸ਼ੋਰੂਮ ਹੋਣਗੇ, ਚੰਗੇ ਪਲਾਟ ਹੋਣਗੇ, ਚੰਗੇ ਬੂਥ ਹੋਣਗੇ, ਉਹ ਜਨਰਲ ਕਿਸਾਨਾਂ ਨੂੰ ਨਹੀਂ ਮਿਲਣਗੇ। ਬੋਲੀ 'ਚ ਉਹ ਵਪਾਰੀ ਜਿਹੜੇ ਬਿਨਾਂ ਪੈਸੇ ਲਾਏ ਤੋਂ ਇਹ ਜਿਹੜੀਆਂ ਜ਼ਮੀਨਾਂ ਲੈ ਜਾਣਗੇ ਸਰਕਾਰ ਤੋਂ, ਉਹ ਪੈਸੇ ਇਕੱਠੇ ਕਰਕੇ ਲੈ ਜਾਣਗੇ ਤੇ ਮੁੜ ਕੇ ਜਿਹੜੇ ਕਿਸਾਨ ਹੈ ਉਹਨਾਂ ਨੂੰ ਮਗਰ ਖੁੰਝੇ ਖਾਲੇ ਤੇ ਇਹੋ ਜਿਹੀਆਂ ਥਾਵਾਂ ਮਿਲ ਜਾਣਗੀਆਂ, ਨਾ ਉਹ ਉਧਰ ਦੇ ਨਾ ਉਧਰ ਦੇ। ਤੀਜੀ ਗੱਲ, ਕਿਸਾਨ ਆਪਦੇ ਕਾਰੋਬਾਰ ਤੋਂ ਬੇਘਰ ਹੋ ਜਾਊਗਾ, ਬੇਕਾਰ ਹੋ ਜਾਊਗਾ, ਰੋਜ਼ਗਾਰ ਖਤਮ ਹੋ ਜਾਊਗਾ, ਘਰ-ਬਾਰ ਮੁੱਕ ਜਾਊਗਾ ਤੇ ਉਹਦੀ ਜਿਹੜੀ ਜ਼ਮੀਨ ਅਣਖ ਹੈ, ਜੱਟ ਦੀ ਜ਼ਮੀਨ ਅਣਖ ਹੈ, ਉਹ ਅਣਖ ਵੀ ਉਹਦੀ ਸੂਬੇ 'ਚ ਮੁੱਕਣ ਵਾਲੇ ਕਗਾਰ ਤੇ ਚਲੀ ਜਾਊਗੀ। ਉਹਦਾ ਰੀਜ਼ਨ ਕੀ ਹੈ? ਉਹਦਾ ਰੀਜ਼ਨ ਕੀ ਹੈ ਵੀ ਜਦੋਂ 15-20 ਸਾਲ ਉਹਨੂੰ ਕੁਝ ਨਾ ਮਿਲਿਆ ਤਾਂ ਕਿਸੇ ਪਾਸੇ ਦਾ ਰਹਿਣਾ ਨਹੀਂ। ਅਸੀਂ ਇੱਕੋ ਹੀ ਗੱਲ ਕਹਿੰਦੇ ਆ ਵੀ ਜਿਹੜੀ ਮੌਜੂਦਾ ਸਰਕਾਰ ਹੈ, ਉਹਨੂੰ ਇਹ ਆਪਦੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਅਮੈਂਡ ਕਰਨੀ ਚਾਹੀਦੀ ਹੈ, ਵਾਪਸ ਲੈਣੀ ਚਾਹੀਦੀ ਹੈ। ਮਾਨਯੋਗ ਆਨਰੇਬਲ ਹਾਈ ਕੋਰਟ ਨੇ ਇਸ ਤੇ ਸਟੇ ਵੀ ਟੈਂਪਰੇਰੀਲੀ ਦਿੱਤਾ ਹੈ 4 ਹਫ਼ਤਿਆਂ ਦਾ, ਉਹ ਤੇ ਵੀ ਵਿਚਾਰ ਚਰਚਾ ਹੋਣੀ ਹੈ। ਕਾਂਗਰਸ ਪਾਰਟੀ ਲੈਂਡ ਪੂਲਿੰਗ ਸਕੀਮ ਦੀ ਪੂਰੀ ਜ਼ੋਰ ਨਾਲ ਨਿਖੇਧੀ ਕਰਦੀ ਹੈ। ਲੁਧਿਆਣੇ ਵੀ ਧਰਨਾ ਦਿੱਤਾ, ਪਟਿਆਲੇ ਵੀ ਧਰਨਾ ਦਿੱਤਾ, ਵੜਿੰਗ ਸਾਹਿਬ ਦੀ ਅਗਵਾਈ 'ਚ ਤੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ 'ਚ ਇਹ ਧਰਨੇ ਚੱਲੇ, ਇਹ ਮੈਮੋਰੈਂਡਮ ਦਿੱਤੇ ਹੈ। ਕਾਂਗਰਸ ਪਾਰਟੀ ਇਸ ਚੀਜ਼ ਦੇ ਖਿਲਾਫ ਡੰਕੇ ਨਾਲ ਡੰਕਾ ਵਜਾ ਕੇ, ਇੱਟ ਨਾਲ ਇੱਟ ਵਜਾ ਕੇ ਕਿਸਾਨਾਂ ਦੀ ਜ਼ਮੀਨਾਂ ਦੀ ਰਾਖੀ ਕਰਨ ਦੇ ਪ੍ਰਣ ਦੇ ਨਾਲ ਅੱਗੇ ਚੱਲੂਗੀ। ਇਸ ਤੋਂ ਇਲਾਵਾ ਇੱਕ ਆਪਸ਼ਨ ਹੁੰਦੀ ਹੈ ਕਿ ਕਿਸਾਨ ਚਾਹੇ ਪੈਸਾ ਲਵੇ, ਚਾਹੇ ਕਿਸਾਨ ਜ਼ਮੀਨ ਲਵੇ, ਉਹਦੇ ਵਿੱਚ ਵੀ ਉਹ ਆਪਸ਼ਨ ਕਿਸਾਨਾਂ ਨੂੰ ਦਿੱਤੀ ਨਹੀਂ ਗਈ। ਹੁਣ ਕੀ ਕੀਤਾ ਹੋਰ? ਪਰਸੋਂ ਰਾਤ ਤੋਂ ਕੀ ਕੀਤਾ ਹੈ ਕਿ ਜਦੋਂ ਸਰਕਾਰ ਨੇ ਦੇਖਿਆ ਵੀ ਸਾਡੇ ਹੱਥ ਵੱਸ ਕੁਝ ਨਹੀਂ, ਲੁਧਿਆਣੇ ਦੇ ਜਿਹੜੇ ਕਮਿਸ਼ਨਰ ਨੇ ਪੁਲਿਸ ਦੇ, ਉਹਦੇ ਦਫ਼ਤਰ ਨੂੰ ਗਮਾਡਾ ਦਾ ਦਫ਼ਤਰ ਬਣਾਤਾ। ਪੁਲਿਸ ਕਮਿਸ਼ਨਰ ਆਪਦੇ ਅਫਸਰਾਂ ਰਾਹੀਂ ਕਿਸਾਨਾਂ ਨੂੰ ਬੁਲਾ ਕੇ, ਦਬਾਅ ਪਾ ਕੇ ਉਹਨਾਂ ਨੂੰ ਨਤੀਜੇ ਭੁਗਤਣ ਦੀ ਗੱਲ ਕਰਦੇ ਆ। ਰਾਤ ਵੜਿੰਗ ਸਾਹਿਬ ਨੇ ਉਸ ਤੇ ਵੀ ਪਹਿਰਾ ਦਿੰਦੇ ਹੋਏ ਕਿਹਾ, ਮੈਂ ਲੁਧਿਆਣੇ ਦਾ ਐਮਪੀ ਹੋਣ ਦੇ ਨਾਤੇ ਪੰਜਾਬ ਦਾ ਪ੍ਰਧਾਨ ਹੈ ਕਾਂਗਰਸ ਦਾ, ਜਦੋਂ ਵੀ ਮੈਨੂੰ ਕੋਈ ਆਵਾਜ਼ ਦੇਊਗਾ ਮੈਂ ਪੁਲਿਸ ਪ੍ਰਸ਼ਾਸਨ ਦੀ ਇੱਟ ਨਾਲ ਇੱਟ ਵਜਾ ਦੂੰਗਾ, ਚਾਹੇ ਰਾਤ ਨੂੰ ਅੱਧੀ ਰਾਤ ਸਾਨੂੰ ਬੁਲਾਓ, ਅਸੀਂ ਤੁਹਾਡੇ ਕੋਲੇ ਪਹੁੰਚਾਂਗੇ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਸ ਗੱਲ ਦੀ ਚੇਤਾਵਨੀ ਵੀ ਦਿੰਨੇ ਆ, ਅਜਿਹੇ ਕੰਮ ਨਾ ਕਰੋ। ਅਜਿਹੇ ਕੰਮ ਤਾਂ ਅੰਗਰੇਜ਼ਾਂ ਨੇ, ਮੁਸਲਮਾਨਾਂ ਨੇ ਜਦੋਂ ਹਿੰਦੁਸਤਾਨ 'ਚ ਰਾਜ ਕੀਤਾ ਸੀ, ਉਹਨਾਂ ਨੇ ਵੀ ਨਹੀਂ ਕੀਤਾ ਸੀ, ਤੇ ਤੁਸੀਂ ਤਾਂ ਉਹਨਾਂ ਤੋਂ ਵੀ ਟੱਪਦੇ ਜਾਂਦੇ ਹੋ। ਇਹਨਾਂ ਕਿਉਂਕਿ 1.5 ਸਾਲ ਬਾਅਦ ਇਹ ਗੱਲ ਤੈਅ ਹੈ ਕਿ ਮੌਜੂਦਾ ਸਰਕਾਰ ਦਾ ਪਤਨ ਹੋਣਾ ਦਿੱਲੀ ਵਾਂਗੂ ਨਿਸ਼ਚਿਤ ਹੈ ਤੇ ਇਹਨਾਂ ਦੀ ਗਿਣਤੀ 'ਚ ਗਿਣਤੀ ਨਹੀਂ ਆਉਣੀ ਤੇ ਫਿਰ ਤੁਹਾਨੂੰ ਵੀ ਕੋਈ ਰਾਹ ਨਹੀਂ ਲੱਭਣੇ। ਇਸ ਕਰਕੇ ਲੈਂਡ ਪੂਲਿੰਗ ਪਾਲਿਸੀ ਹਰ ਕੀਮਤ ਤੇ ਵਾਪਸ ਹੋਣੀ ਚਾਹੀਦੀ।
ਪ੍ਰਧਾਨ ਜੀ, ਰਾਹੁਲ ਗਾਂਧੀ ਕਹਿੰਦੇ।